ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਨੇ? ਉਮੀਦ ਹੈ ਸਾਰੇ ਵਧੀਆ ਹੋਣਗੇ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਗੱਲ ਕਰਨ ਆਏ ਹਾਂ, ਕੱਲ੍ਹ ਪਰਸੋਂ ਜਿਹੜੀ ਖਬਰ ਆਈ ਨਾ ਸੰਗਰੂਰ ਜ਼ਿਲ੍ਹੇ ਤੇ ਤਰਜਨੀ ਖੇੜਾ ਕੋਈ ਪਿੰਡ ਆ, ਉੱਥੇ 3000 ਲੀਟਰ ਨਕਲੀ ਦੁੱਧ ਫੜਿਆ ਗਿਆ ਹਨਾ। ਵੀ ਜਿਹੜੇ ਹੁਣ ਆਪਾਂ ਵੀ ਜੁੜੇ ਹਾਂ ਇਸ ਧੰਦੇ ਨਾਲ, ਆਪਾਂ ਪੋਡਕਾਸਟ ਵਗੈਰਾ ਮੱਝਾਂ ਵਾਲਿਆਂ ਦੇ ਕਰਦੇ ਰਹਿੰਦੇ ਹਾਂ ਹਨਾ, ਜਾਂ ਜਿਹੜੇ ਦੁੱਧ ਦੇ ਪ੍ਰੋਡਕਟ ਬਣਾ ਕੇ ਵੇਚਦੇ ਰਹਿੰਦੇ ਆ, ਠੀਕ ਆ। ਤੁਹਾਨੂੰ ਵੀ ਪਤਾ ਇਹ ਇਕੱਲੇ ਕਿਹਰੇ ਦਾ ਕੰਮ ਨਹੀਂ ਹੈਗਾ ਨਾ ਇਹ ਚੀਜ਼ਾਂ ਕਰਨੀਆਂ, ਵੀ ਨਕਲੀ ਦੁੱਧ ਇੰਨਾ 3-3 ਹਜ਼ਾਰ ਲੀਟਰ ਦੁੱਧ ਮੰਨ ਲਓ ਐਡੇ ਐਡੇ ਪਲਾਂਟਾਂ 'ਚ ਸਾਰਿਆਂ ਦੀ ਮਿਲੀ ਭੁਗਤ ਹੁੰਦੀ ਆ ਨਾ, ਕਾਫੀ ਬੰਦੇ ਇਹਨਾਂ ਨਾਲ ਜੁੜੇ ਹੋਏ ਹੁੰਦੇ ਆ। ਪਰ ਇਸ ਚੀਜ਼ ਦੇ ਵਿੱਚ ਜਿੰਨਾ ਦੋਸ਼ ਮੰਨ ਲਓ ਆਪਾਂ ਕਹਿੰਦੇ ਆ, ਪਹਿਲੀ ਗੱਲ ਤਾਂ ਇਹ ਬਹੁਤ ਵੱਡਾ ਪਾਪ ਆ ਨਾ ਕੋਈ ਕਿਸੇ ਦੇ ਧੀ ਪੁੱਤ ਨੂੰ ਨਕਲੀ ਦੁੱਧ ਜਾਂ ਨਕਲੀ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਦੇਣਾ ਨਾ। ਸਾਰੇ ਜਵਾਕ ਆਪਦੇ ਜਵਾਕਾਂ ਵਰਗੇ ਹੁੰਦੇ ਆ, ਠੀਕ ਆ। ਤਾਂ ਇਹ ਤਾਂ ਆਪਣੀ ਬਹੁਤ ਵੱਡੀ ਤਰਾਸਦੀ ਲਾ ਲਓ ਆਪਣੇ ਦੇਸ਼ ਦੀ, ਜਿਹੜੀਆਂ ਇੰਨੀਆਂ ਨਕਲੀ ਚੀਜ਼ਾਂ ਇੱਥੇ ਮੰਨ ਲਓ ਆਪਾਂ ਦੇ ਕੇ ਕਿਸੇ ਦੇ ਜਵਾਕਾਂ ਨੂੰ ਜਾਂ ਕਿਸੇ ਬੰਦੇ ਦੇ ਸਰੀਰ ਨਾਲ ਖਿਲਵਾੜ ਕਰਦੇ ਆ ਨਾ। ਜਿਵੇਂ ਕਹਿੰਦੇ ਹੁੰਦਾ ਪਰਮਾਤਮਾ ਬੰਦੇ ਦੇ ਅੰਦਰ ਹੀ ਵੱਸਦਾ, ਤਾਂ ਹਰ ਇੱਕ ਬੰਦੇ 'ਚ ਹੀ ਫਿਰ ਪਰਮਾਤਮਾ, ਤਾਂ ਫਿਰ ਪਰਮਾਤਮਾ ਨੂੰ ਮੰਨਣ ਵਾਲੇ ਇਹੋ ਜਿਹੀਆਂ ਚੀਜ਼ਾਂ ਕਿਵੇਂ ਖਵਾ ਦਿੰਦੇ ਨੇ? ਤਾਂ ਇਹਦੇ 'ਚ ਓਨਾ ਕਸੂਰ ਉਹ ਬੰਦਿਆਂ ਦਾ ਤੇ ਓਨਾ ਕਸੂਰ ਤੁਸੀਂ ਵੀ ਆਪਦੇ ਕਮੈਂਟ ਕਰਕੇ ਦੱਸਿਓ, ਮੈਂ ਓਨਾ ਕਸੂਰ ਉਹ ਬੰਦਿਆਂ ਦਾ ਵੀ ਮੰਨਦਾ ਜਿਹੜੇ ਇਹ ਚੀਜ਼ ਨੂੰ ਵਰਤ ਰਹੇ ਆ ਨਾ, ਠੀਕ ਆ। ਆਪਾਂ ਵੀ ਯਾਰ ਸਹੀ ਚੀਜ਼ ਲੈ ਕੇ ਖੁਸ਼ ਨਹੀਂ ਹੈਗੇ ਨਾ। ਆਪਾਂ ਕਹਿੰਦੇ ਹਾਂ ਵੀ 80 ਰੁਪਏ ਮੱਝ ਦਾ ਦੁੱਧ ਮਹਿੰਗਾ ਹੈਗਾ ਨਾ, ਜਾਂ 70 ਰੁਪਏ ਮਹਿੰਗਾ ਹੈਗਾ, ਠੀਕ ਆ। ਤੁਸੀਂ ਯਾਰ ਮਾੜੀ ਮਿਹਨਤ ਕਰੋ ਆਪਦੇ ਸਿਹਤ ਵਾਸਤੇ, ਤੁਸੀਂ ਮਿਹਨਤ ਨਹੀਂ ਕਰ ਸਕਦੇ। ਜਿਹੜੇ ਬੰਦੇ ਨੇ ਮੱਝਾਂ ਰੱਖੀਆਂ ਨੇ ਉਹਦੇ ਕੋਲੇ ਜਾ ਕੇ ਕੋਲੇ ਖੜ੍ਹ ਕੇ ਧਾਰ ਕਢਵਾ ਲਿਓ। ਚਲ ਜਿਹੜਾ ਬੰਦਾ ਕੋਈ ਜ਼ਿਆਦਾ ਹੀ ਬਿਜੀ ਉਹਦਾ ਤਾਂ ਗੱਲ ਬਣਦਾ, ਜਾਂ ਹੁਣ ਤਾਂ ਜਿਵੇਂ ਪਿੰਡਾਂ ਵਾਲੇ ਤਾਂ ਚੱਲ ਆਪ ਮੈਸਾਂ ਰੱਖੀਆਂ ਜਾਂਦੇ, ਪਿੰਡਾਂ ਵਾਲੇ ਵੇਚੀ ਜਾਂਦੇ ਆ, ਕਹਿੰਦੇ ਵੀ ਇਹ ਖਰਚਾ ਵੱਧ ਪਾਉਂਦੀਆਂ ਨੇ, ਮੁੱਲ ਲੈ ਕੇ ਸਰਜੂ। ਜੇ ਤੁਹਾਨੂੰ ਮੱਝ ਖਰਚਾ ਵੱਧ ਪਾਉਂਦੀ ਆ, ਠੀਕ ਆ, ਤੁਹਾਨੂੰ ਨਹੀਂ ਕੁਛ ਬਚਾ ਕੇ ਦਿੰਦੀ, ਤਾਂ ਜਿਹੜੇ ਬੰਦੇ ਤੁਹਾਨੂੰ ਦੁੱਧ ਤਿਆਰ ਕਰਕੇ ਵੇਚਦੇ ਆ ਫਿਰ ਉਹ ਇਹ ਘਾਟੇ ਧੰਦਾ ਕਿਉਂ ਕਰਨਗੇ? ਫਿਰ ਉਹ ਨਕਲੀ ਦੇਣਗੇ ਤੁਹਾਨੂੰ, ਠੀਕ ਆ। ਬਾਕੀ ਆਪਾਂ ਰੇਟ ਲਾ ਕੇ ਨਹੀਂ ਰਾਜੀ ਹੈਗੇ, ਠੀਕ ਆ। ਜੇ ਹੁਣ ਆਪਾਂ ਮੰਨ ਲਓ ਮੋਟਾ ਮੋਟਾ ਜੇ ਆਪਾਂ ਗੱਲ ਕਰ ਲੈਂਦੇ ਵੀ 80 ਰੁਪਏ ਦੁੱਧ ਮੰਨ ਲਓ ਹੈ ਨਾ, 10 ਲੀਟਰ ਦੁੱਧ ਮੰਨ ਲਓ 800 ਦਾ ਬਣਦਾ, ਠੀਕ ਆ। ਜੇ ਕੋਈ ਬੰਦਾ ਉਹ 'ਚੋਂ ਘਿਓ ਤਿਆਰ ਕਰੂਗਾ, ਮੰਨ ਲਓ ਉਹਨੂੰ ਘਿਓ 1000 1200 ਨੂੰ ਘਰੇ ਪਊਗਾ, ਤਾਂ ਉਹ ਫਿਰ ਤੁਹਾਨੂੰ 1200 1500 ਨੂੰ ਘਿਓ ਮਿਲੂਗਾ ਉਹ, ਠੀਕ ਆ। ਜੇ ਆਪਾਂ 600 ਨੂੰ ਲੈ ਕੇ ਘਿਓ ਖਾਂਦੇ ਹਾਂ ਤਾਂ ਇੰਨਾ ਕੁ ਤਾਂ ਆਪਣਾ ਵੀ ਦਿਮਾਗ ਕੰਮ ਕਰਦਾ ਵੀ 800 ਜਾਂ 1000 ਦੇ ਦੁੱਧ 'ਚੋਂ ਘਿਓ ਤੁਹਾਨੂੰ ਬਣਾ ਕੇ ਅਗਲਾ ਕਿੱਲੋ ਘਿਓ ਬਣਦਾ, ਤਾਂ ਤੁਹਾਨੂੰ 600 ਨੂੰ ਕਿਵੇਂ ਦੇ ਦੂਗਾ? ਫਿਰ ਉਹਦੇ 'ਚ ਮਿਲਾਵਟ ਹੀ ਹੋਊਗੀ। ਆਪਾਂ ਆਪ ਮਿਲਾਵਟ ਵਾਲੀ ਚੀਜ਼ ਖਾਣਾ ਪਸੰਦ ਕਰਦੇ ਹਾਂ ਨਾ। ਪਨੀਰ ਲਾ ਲਓ ਤੁਸੀਂ, 4-5 ਕਿੱਲੋ ਦੁੱਧ 'ਚੋਂ, ਠੀਕ ਹੈ, ਕਿੱਲੋ ਪਨੀਰ ਨਿਕਲਦਾ ਵਧੀਆ, ਠੀਕ ਹੈ, ਜਿਹੜਾ ਦੁੱਧ ਦਾ ਪਨੀਰ ਹੁੰਦਾ। ਤਾਂ ਜੇ ਤੁਹਾਨੂੰ 150 ਨੂੰ, 200 ਨੂੰ, 250 ਨੂੰ ਪਨੀਰ ਮਿਲੀ ਜਾਂਦਾ, ਤਾਂ ਫਿਰ ਉਹ ਸਹੀ ਕਿਵੇਂ ਹੋਊਗਾ? ਇੰਨਾ ਕੁ ਤਾਂ ਯਾਰ ਅੰਦਾਜ਼ਾ ਆਪਾਂ ਤੁਸੀਂ ਆਪ ਵੀ ਲਾ ਸਕਦੇ ਹੋ। ਪਰ ਪਿੰਡਾਂ ਵਾਲੇ ਜਿਵੇਂ ਕਹਿੰਦੇ ਵੀ ਮੱਝਾਂ ਤੋਂ ਕੁਛ ਬਚਦਾ ਨਹੀਂ, ਤਾਂ ਉਹ ਬੰਦੇ ਵੀ ਬਚਾ ਰਹੇ ਆ ਨਾ। ਬਾਕੀ ਮੱਝਾਂ ਦਾ ਰੇਟ ਹੀ ਦੁੱਧ ਇਸ 'ਚ ਮੰਨ ਲਓ ਜਥੇਬੰਦੀਆਂ ਆਉਣ, ਡੇਅਰੀ ਪਾਲਣ ਵਾਲੇ, ਪਸ਼ੂ ਪਾਲਣ ਵਾਲੇ, ਪਿੰਡਾਂ ਵਾਲੇ ਇਸ ਚੀਜ਼ ਨਾਲ ਜੁੜਨ, ਇਹਨੂੰ ਇੱਕ ਲਹਿਰ ਬਣਾਉਣ ਹੈ ਨਾ। ਟੀਮਾਂ ਟੂਮਾਂ ਦਾ ਕੰਮ ਛੱਡਣ, ਆਪ ਛਾਪੇਮਾਰੀਆਂ ਕਰਨ ਜਿੱਥੇ ਕੋਈ ਫੂਡ ਪ੍ਰੋਡਕਟ ਬਣਦੇ ਆ ਜਾਂ ਦੁੱਧ ਹੁੰਦਾ, ਠੀਕ ਹੈ। ਸਰਕਾਰ ਦੀ ਕੋਈ ਜਥੇਬੰਦੀ ਬਣੇ, ਠੀਕ ਆ, ਉਹ ਮਤਲਬ ਮੱਝਾਂ ਦਾ ਧਿਆਨ ਰੱਖਿਆ ਜਾਵੇ ਵੀ ਇਹਦੇ ਕੋਲ 20 ਮੱਝਾਂ ਨੇ, ਇਹ ਕਿੰਨਾ ਦੁੱਧ ਪਾਉਂਦਾ, ਉਹ ਹਟਣਗੀਆਂ, ਐਵਰੇਜ ਹੋਊਗੀ, ਉਹਨੂੰ ਚੈਕਿੰਗ ਬਤੌਰ ਚੈਕਿੰਗ ਹੋਵੇ, ਸਾਰਾ ਕੁਛ ਇਹ ਸਿਸਟਮ ਨਾਲ ਤਾਂ ਸਾਰਾ ਕੁਛ ਸੈੱਟ ਹੋ ਸਕਦਾ ਹੈ ਨਾ। ਬਾਕੀ ਖਾਣ ਵਾਲੇ ਇਸ ਚੀਜ਼ ਵੱਲ ਧਿਆਨ ਦਿਓ ਹੈ ਨਾ, ਵੀ ਜੇ ਹੁਣ ਤੁਸੀਂ ਖਾ ਕੇ 500 ਵਾਲਾ ਘਿਓ ਪਸੰਦ ਹੋ ਤਾਂ ਫਿਰ ਲੋਕ 1200 ਵਾਲਾ ਕਿਉਂ ਬਣਾਉਣਗੇ?
ਠੀਕ ਆ। ਜੇ ਹੁਣ ਆਪਾਂ ਨੂੰ 1000 ਨੂੰ ਬੰਦਾ ਘਿਓ ਤਿਆਰ ਹੁੰਦਾ, ਉਹਨੂੰ 1300 ਰੁਪਈਆ ਆਪਾਂ ਦੇ ਕੇ ਖੁਸ਼ ਹੋ ਕੇ ਲਵਾਂਗੇ ਤਾਂ ਉਹ ਘਿਓ ਤਿਆਰ ਕਰਕੇ ਤੁਹਾਨੂੰ ਦੇਊਗਾ, ਠੀਕ ਆ। ਪਰ ਜੇ ਉਹਨੂੰ ਪਤਾ ਹੈਗਾ ਵੀ ਯਾਰ ਮੇਰਾ ਤਾਂ ਕਿਸੇ ਨੇ ਇੰਨੀ ਮਿਹਨਤ ਵਾਲਾ ਘਿਓ ਲੈਣਾ ਨਹੀਂ ਲੈਣਾ ਤੇ ਇਹਨਾਂ ਨੇ 600 ਵਾਲਾ, ਫਿਰ ਉਹ ਅਗਲਾ ਤੁਹਾਨੂੰ ਪਿਓਰ ਤਿਆਰ ਕਰਕੇ ਦੇਊਗਾ ਵੀ ਕਿਵੇਂ, ਠੀਕ ਹੈ ਨਾ। ਘੱਟੋ ਘੱਟ ਹੋਰ ਚੀਜ਼ਾਂ ਛੱਡੋ ਯਾਰ, ਜਿਵੇਂ ਆਪਾਂ ਸਬਜ਼ੀਆਂ ਕਹਿੰਦੇ ਹਾਂ ਵੀ ਸਬਜ਼ੀਆਂ ਔਰਗੈਨਿਕ ਐਂ ਵਾ, ਸਭ ਕੁਛ ਹੁੰਦਾ ਇੱਥੇ ਔਰਗੈਨਿਕ, ਤੁਹਾਨੂੰ ਸਬਜ਼ੀ ਵੀ ਤਿਆਰ ਮਿਲ ਜੂ, ਸ਼ੁੱਧ ਦੇਸੀ ਘਿਓ ਵੀ ਤਿਆਰ ਮਿਲ ਜੂ, ਸ਼ੁੱਧ ਹਰ ਇੱਕ ਚੀਜ਼ ਤੁਹਾਨੂੰ ਸ਼ੁੱਧ ਮਿਲ ਜੂ, ਪਰ ਉਹਦਾ ਰੇਟ ਦੇਣ ਵਾਲੇ ਬਣੋ ਤੁਸੀਂ। ਨਹੀਂ ਰੇਟ ਦੇ ਸਕਦੇ ਤੁਸੀਂ ਤਾਂ ਮਿਹਨਤ ਕਰਨ ਵਾਲੇ ਬਣੋ, ਠੀਕ ਆ। ਵੀ ਆਪਾਂ ਘਰੇ ਮੱਝ ਰੱਖੋ, ਠੀਕ ਆ, ਉਹਦਾ ਆਪ ਚੀਜ਼ ਤਿਆਰ ਕਰਕੇ ਖਾਓ, ਜਾਂ ਕਿਸੇ ਬੰਦੇ ਨਾਲ ਕੋਈ ਲਿਹਾਜ਼ ਵਾਲੇ ਨਾਲ, ਕੋਈ ਰਿਸ਼ਤੇਦਾਰ ਨਾਲ, ਉਹਦੇ ਨਾਲ ਲਿੰਕ ਰੱਖੋ ਵੀ ਭਾਈ ਸਾਥੋਂ 2 ਰੁਪਈਏ ਵੱਧ ਲੈ ਲਿਆ ਕਰ, ਸਾਨੂੰ ਪਿਓਰ ਦੁੱਧ, ਠੀਕ ਆ, ਜਾਂ ਵੀ ਘਿਓ ਤਿਆਰ ਕਰਕੇ ਜਾਂ ਪਨੀਰ ਤਿਆਰ ਕਰਕੇ ਦੇ। ਹੁਣ ਪੈਲਸਾਂ 'ਚ ਆਪਾਂ ਵਿਆਹਾਂ 'ਚ 15-15 20-20 ਲੱਖ ਰੁਪਈਆ ਆਪਾਂ ਪੈਲਸ 'ਤੇ ਲਾ ਦਿੰਦੇ ਹਾਂ, ਉੱਥੇ 10,000 ਰੁਪਈਏ ਦਾ ਪਨੀਰ ਲੱਗਣਾ ਹੁੰਦਾ ਜਾਂ 20-30 ਹਜ਼ਾਰ ਰੁਪਈਏ ਦਾ ਖੋਆ ਲੱਗਣਾ ਹੁੰਦਾ, ਉੱਥੇ ਆਪਾਂ ਖੋਆ ਸਸਤਾ ਚੱਕ ਲਿਆਉਣੇ ਆ, ਠੀਕ ਆ। ਉਹ ਖਾਣਾ ਕਿਹਨੇ ਹੁੰਦਾ, ਵਿਆਹ 'ਚ ਆਉਣੇ ਕੌਣ, ਆਪਣੇ ਰਿਸ਼ਤੇਦਾਰ, ਆਪਣੇ ਯਾਰ ਬੈਲੀ ਆਉਂਦੇ, ਉਹਨਾਂ ਦੇ ਜਵਾਕਾਂ ਨੇ ਖਾਣਾ ਹੁੰਦਾ, ਠੀਕ ਆ। ਉੱਥੇ ਨਹੀਂ ਆਪਾਂ ਸੋਚਦੇ 20 ਲੱਖ ਪੈਲਸ 'ਤੇ ਲਾ ਸਕਦੇ ਹਾਂ, ਪਰ ਉਹਦੇ 'ਚੋਂ 20-30 ਹਜ਼ਾਰ ਬਚਾਉਣ ਪਿੱਛੇ ਆਪਾਂ ਚੀਜ਼ ਮਾੜੀ ਲੈਂਦੇ। ਆਪਾਂ ਸਾਰੇ ਬੰਦਿਆਂ ਨੂੰ ਨਹੀਂ ਕਹਿੰਦੇ, ਵਿੱਚ ਹੁੰਦੇ ਨੇ ਚਲ ਵਧੀਆ ਚੀਜ਼ ਵੀ ਲੈਂਦੇ ਆ, ਪਰ ਜ਼ਿਆਦਾਤਰ 80% ਲੋਕ ਠੇਕੇ ਕਰ ਲੈਂਦੇ ਆ। ਜਾਂ ਹੁਣ ਹਲਵਾਈ ਨਾਲ ਠੇਕਾ ਕਰਾਂਗੇ ਜਾਂ ਆਪਾਂ ਕੈਟਰਿੰਗ ਵਾਲੇ ਨਾਲ, ਜਾਂ ਸਿਸਟਮ ਬਣਿਆ ਹੁੰਦਾ ਜਿਹੜਾ ਮਠਿਆਈ ਦਾ ਪ੍ਰਬੰਧ ਕਰਦਾ, ਜਾਂ ਆਪਾਂ ਪੈਲਸਾਂ ਨਾਲ ਠੇਕਾ ਮਾਰ ਲੈਂਦੇ ਹਾਂ ਨਾ। ਠੇਕੇਦਾਰ ਹਮੇਸ਼ਾ ਚੀਜ਼ 'ਚੋਂ ਪੈਸੇ ਬਚਾਉਣ ਦੀ ਕੋਸ਼ਿਸ਼ ਕਰੂ, ਲੱਖ ਬਚਦਾ, 1.5 ਲੱਖ ਬਚਦਾ, 2 ਲੱਖ, ਉਹ ਵੱਧ ਬਚਾਉਣ ਦੀ ਕੋਸ਼ਿਸ਼ ਕਰੂਗਾ। ਜਦੋਂ ਆਪਾਂ ਇੰਨੇ ਪੈਸੇ ਲਾ ਦਿੰਦੇ ਹਾਂ ਤਾਂ ਉੱਥੇ ਆਪਾਂ ਸਿਹਤ ਦਾ ਧਿਆਨ, ਮੈਨੂੰ ਦੱਸੋ ਇਹ ਗੱਲ ਗਲਤ ਆ ਵੀ ਰਿਸ਼ਤੇਦਾਰਾਂ ਨੇ ਵਿਆਹੁਣਾ ਹੁੰਦਾ ਜਾਂ ਦੋਸਤਾਂ ਨੇ ਵਿਆਹੁਣਾ ਹੁੰਦਾ, ਜਵਾਕਾਂ ਨੇ ਜਾਂ ਉਹਨਾਂ ਨੇ ਚੀਜ਼ ਖਾਣੀ ਆ, ਠੀਕ ਆ। ਫਿਰ ਆਪਾਂ ਨੂੰ ਮੰਨ ਲਓ ਫੋਕਾ ਵੀ ਐਡਾ ਅਸੀਂ ਪੈਲਸ ਕਰ ਲਿਆ, ਅਸੀਂ 20 ਲੱਖ ਵਾਲਾ ਪੈਲਸ ਕਰ ਲਿਆ ਜਾਂ ਐਡੀ ਮਹਿੰਗੀ ਅਸੀਂ ਗੱਡੀ ਦੇ ਤੀ, ਤਾਂ ਗੁੱਸਾ ਆਏ ਤਾਂ ਬਹੁਤ ਨੂੰ ਗੁੱਸਾ ਲੱਗੂਗਾ ਇਹ ਚੀਜ਼ ਨਾਲ, ਠੀਕ ਆ। ਪਰ ਆਪਣਾ ਵੀ ਉੱਥੇ ਸੋਚਣਾ ਚਾਹੀਦਾ ਵੀ ਪੈਲਸ ਆਪਾਂ 5 ਲੱਖ ਵਾਲੀ ਥਾਂ 'ਤੇ ਜਾਂ 10 ਲੱਖ ਵਾਲੀ ਥਾਂ 'ਤੇ 8 ਲੱਖ ਵਾਲਾ ਕਰ ਲਈਏ, ਠੀਕ ਆ। ਇਕੱਲੀਆਂ ਫੋਟੋਆਂ ਹੀ ਹੋਣੀਆਂ ਹੁੰਦੀਆਂ ਨੇ ਉੱਥੇ, ਤਾਂ ਅਰੇਂਜਮੈਂਟ ਤਾਂ ਛੱਤ ਤਾਂ ਸਾਰਿਆਂ 'ਚ ਹੀ ਹੁੰਦੀ ਆ, ਤਾਂ ਉਹਦੀ ਥਾਂ 'ਤੇ ਆਪਾਂ ਖਾਣਾ ਹੀ ਵਧੀਆ ਖੋਏ ਤੋਂ ਜਾਂ ਦੇਸੀ ਘਿਓ ਦਾ ਸਿਸਟਮ ਜਾਂ ਜਿਵੇਂ ਹੁੰਦਾ, ਠੀਕ ਹੈ, ਚਾਹੇ ਦੋ ਪ੍ਰੋਡਕਟ ਆਪਾਂ ਘੱਟ ਬਣਾ ਲਈਏ ਤਾਂ ਵੀ ਵਧੀਆ ਖਵਾ ਦਈਏ। ਚੱਲ ਇਹ ਗੱਲਾਂ ਦੂਰ, ਹੋਰ ਤੁਹਾਨੂੰ ਮੈਂ ਸਿੰਪਲ ਜਿਹਾ ਇੱਕ ਫੰਡਾ ਦੱਸ ਦਿੰਦਾ ਜਿੰਨਾ ਕੁ ਆਪਣਾ ਮਾਈਂਡ ਸੈੱਟ ਆ ਨਾ, ਵੀ ਚੀਜ਼ ਤੁਸੀਂ ਪਿਓਰ ਖਾਣੀ ਚਾਹੁੰਦੇ ਹੋ। ਇਹ ਤਾਂ ਬਹੁਤ ਉੱਚੀਆਂ ਗੱਲਾਂ ਹੋ ਗਈਆਂ, ਇੱਥੋਂ ਤੱਕ ਸ਼ਾਇਦ ਆਪਾਂ ਕਦੇ ਸੋਚ ਹੀ ਨਹੀਂ ਸਕਦੇ। ਇਹਦਾ ਇੱਥੇ ਬਹੁਤ ਗਲਤ ਕਮੈਂਟ ਵੀ ਆਉਣਗੀਆਂ ਵੀ ਤੂੰ ਵੱਡਾ ਵਿਦਵਾਨ ਬਣਦਾ ਨਾ, ਤੂੰ ਐਂ ਕਰ ਲਾ, ਵਾਹ ਕਰ ਲਾ, ਵੀ ਜਿਹੜੇ ਪਿਓਰ ਖਾਣਾ ਚਾਹੁੰਦੇ ਹਨਾ, ਵੀ ਨਕਲੀ ਚੀਜ਼ ਤੁਹਾਨੂੰ ਪਤਾ ਹਰ ਇੱਕ ਚੀਜ਼ ਆ ਨਕਲੀ, ਠੀਕ ਆ। ਜੇ ਆਪਣੇ ਮੰਨ ਲਓ ਲੱਖ ਲੀਟਰ ਦੁੱਧ ਪੈਦਾ ਹੁੰਦਾ ਤਾਂ ਲੱਖ ਲੀਟਰ ਆਪਣੇ ਘਿਓ ਵੀ ਪੈਦਾ ਕਰੀ ਜਾਂਦੇ ਆ, ਫਿਰ ਉਹ ਫਿਰ ਨਕਲੀ ਆਊਗਾ, ਠੀਕ ਆ। ਤੁਸੀਂ ਹਮੇਸ਼ਾ ਜਿਹੜਾ ਘਪਲਾ ਹੁੰਦਾ ਕਿਸੇ ਵੱਡੀ ਕੰਪਨੀ 'ਚ ਜਾਂ ਕਿਸੇ ਵੱਡੇ ਮੰਨ ਲਓ ਬਿਜ਼ਨਸ 'ਚ ਘਪਲਾ ਹੁੰਦਾ, ਕਿਉਂਕਿ ਉਹ ਬੰਦਾ ਇੱਕ ਹੁੰਦਾ ਤਾਂ ਉਹ ਸਾਰੇ ਬੰਦੇ ਨੂੰ ਸੰਭਾਲ ਲੈਂਦਾ ਉੱਥੇ। ਉਹ ਵੱਡਾ ਬੰਦਾ ਮੰਨ ਲਾ ਆਪਾਂ ਕਹਿੰਦੇ ਵੀ ਫੜਿਆ ਵੀ ਨਹੀਂ ਜਾਂਦਾ ਹੁੰਦਾ ਨਾ, ਕਿਉਂਕਿ ਉਹ ਜਿਹਾ ਉਹਦੇ ਹਫ਼ਤੇ ਹੁੰਦੇ ਆ ਜਾਂ ਕਮਿਸ਼ਨ ਕੀਤਾ ਹੁੰਦਾ, ਉਹ ਛੇਤੀ ਛੇਤੀ ਫੜਿਆ ਨਹੀਂ ਜਾਂਦਾ।
ਤੁਸੀਂ ਦੁੱਧ ਲੈਣਾ, ਤੁਸੀਂ ਇੱਕ ਪਿੰਡ ਵਾਲੇ ਦੋਧੀ ਤੋਂ ਦੁੱਧ ਲਾ ਲਓ, ਹੈ ਨਾ, ਠੀਕ ਆ। ਉਹ ਘੱਟੋ ਘੱਟ ਵੱਧ ਤੋਂ ਵੱਧ ਯਾਰ ਪਿੰਡ ਵਾਲੇ ਦੋਧੀ ਅੱਗੇ ਵੀ ਹੁੰਦੇ ਸੀ, ਹੁਣ ਵੀ ਹੁੰਦੇ ਸੀ। ਅੱਗੇ ਆਪਾਂ ਪੜ੍ਹਦੇ ਹੁੰਦੇ ਸੀ, ਪਾਣੀ ਪਾਉਂਦੇ, ਪਾਣੀ ਪਾ ਦੇਣੀ, ਪਾਣੀ ਕੈਮੀਕਲ ਤਾਂ ਨਹੀਂ ਹੈਗਾ। ਚੱਲ 40 ਦਾ ਦੁੱਧ ਹੋਊ, 10 ਦਾ ਉਹ ਪਾਣੀ ਪਾ ਲੈਣਗੇ, ਪਾਣੀ ਤੁਹਾਨੂੰ ਨੁਕਸਾਨ ਤਾਂ ਨਹੀਂ ਕਰਦਾ ਤੁਹਾਡੀ ਕੋਈ ਸਿਹਤ ਨੂੰ। ਪਾਣੀ ਵਾਲਾ ਦੁੱਧ ਪੀ ਲਓ, ਆਪਣੇ ਕੋਲ ਤਾਂ ਗੱਲ ਸਿੱਧੀ ਆ, ਠੀਕ ਆ। ਦੋਧੀ ਪਿੰਡ ਵਾਲਾ ਪਾਣੀ ਪਾ ਸਕਦਾ, ਉਹ ਇੰਨਾ ਕੀ ਕਰ ਸਕਦਾ। ਬਾਕੀ ਜੋ ਕੋਈ ਨਕਲੀ ਕੈਮੀਕਲ ਪਾਊਗਾ, ਉਹਨੂੰ ਪਤਾ ਹੁੰਦਾ ਵੀ ਮੇਰੇ 'ਤੇ ਕੁੱਟ ਪੈ ਜੂ ਜਾਂ ਮੈਂ ਫੜਿਆ ਜਾਊਂ, ਕਿਉਂਕਿ ਜਿੰਨਾ ਬੰਦਾ ਛੋਟਾ ਹੋ ਜਾਂ ਗਰੀਬ ਹੋ ਲੈਵਲ ਦਾ ਹੋਊ, ਉਹ ਡਰਦਾ ਹੁੰਦਾ ਇੰਨਾ ਉਨਾ ਕੁ। ਜਿਹੜੇ ਬੰਦੇ ਵੱਡੇ ਹੁੰਦੇ ਆ, ਕੋਈ ਮੰਨ ਲਓ ਆਪਾਂ ਕਿਸੇ ਕੰਪਨੀ ਦਾ ਇੱਥੇ ਨਾਂ ਤਾਂ ਕਾਹਨੂੰ, ਵੱਡੀਆਂ ਕੰਪਨੀਆਂ ਹੁੰਦੀਆਂ ਨੇ, ਉਹਨੂੰ ਸਾਰਾ ਕੁਝ ਪਤਾ ਹੁੰਦਾ ਵੀ ਸਾਡੀ ਚੈਕਿੰਗ ਕਦੋਂ ਹੋਣੀ ਆ, ਠੀਕ ਆ। ਅਸੀਂ ਪ੍ਰੋਡਕਟ ਨਾ ਉਹ 'ਤੇ ਕੋਈ ਨਾਂ ਲੈ ਕੇ ਬ੍ਰਾਂਡ ਦੇ ਨਾਂ 'ਤੇ ਤੁਸੀਂ ਉਹ ਚੀਜ਼ਾਂ ਖਰੀਦ ਰਹੇ ਹੋ ਤਾਂ ਫਲਾਨੀ ਕੰਪਨੀ ਦਾ, ਉਹਦੇ ਤੁਹਾਨੂੰ ਪਤਾ ਉਹੀ ਜਿਹੀ ਚੀਜ਼ ਦਾ ਅਗਲਾ ਸੈਂਪਲ ਵੀ ਨਹੀਂ ਭਰਨ ਦਿੰਦਾ। ਕੋਈ ਮਾੜੀ ਦੁਕਾਨ ਹੋਊ, ਕੋਈ ਮਾੜਾ ਦੋਧੀ ਹੋਊਗਾ, ਹੁਣ ਤਾਂ ਚਾਰ ਬੰਦੇ ਜੇ ਕੋਈ ਬਿਮਾਰ ਹੋ ਗਿਆ ਤੇ ਛਿੱਤਰ ਪਰੇਡ ਕਰ ਦੇਣਗੇ, ਆਪੇ ਮੰਨ ਜੂ। ਪਹਿਲੀ ਗੱਲ ਉਹ ਪਾਣੀ ਤੋਂ ਬਿਨਾਂ ਹੋਰ ਕੁਛ ਪਾਉਂਦੇ ਹੀ ਨਹੀਂ ਇੱਥੋਂ ਤੱਕ ਉਹ ਦੋਧੀਆਂ ਕੋਲੇ ਤਾਂ, ਕਿਉਂਕਿ ਜਿਹੜਾ ਅਗਲਾ ਪੰਜ ਚਾਰ ਮੱਝਾਂ ਦਾ ਆਪਦੀਆਂ ਦੁੱਧ ਪਾਉਂਦਾ, ਠੀਕ ਆ, ਉਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਮੈਂ ਕੈਮੀਕਲ ਵਾਲਾ ਦੁੱਧ ਤਿਆਰ ਕਰ ਲਾਂ। ਆਪਾਂ ਨੂੰ ਪਤਾ ਹੀ ਹੁਣ ਅੱਜ ਕੱਲ੍ਹ ਵੀਡੀਓ ਆਉਂਦੀਆਂ ਸੋਸ਼ਲ ਮੀਡੀਆ ਜ਼ਮਾਨਾ ਵੀ ਇਹਨੇ ਇੰਨੀਆਂ ਕੁ ਮੱਝਾਂ ਰੱਖੀਆਂ, ਇਹਦੇ ਕੋਲ ਇੰਨਾ ਕੁ ਦੁੱਧ ਹੁੰਦਾ, ਠੀਕ ਆ। ਤੁਹਾਨੂੰ ਜੇ ਬੰਦਾ ਕਹਿੰਦਾ ਵੀ ਮੇਰੀਆਂ ਮੈਸਾਂ ਹੁਣ ਹਟ ਗਈਆਂ, ਮੈਂ ਦੁੱਧ ਤੁਸੀਂ 2 ਦੀ ਥਾਂ 'ਤੇ ਕਿੱਲੋ ਲੈ ਲਿਆ ਕਰੋ, ਮਤਲਬ ਉਹ ਚੀਜ਼ ਤੁਹਾਨੂੰ ਸਹੀ ਦਿੰਦਾ, ਠੀਕ ਆ। ਵੱਧ ਤੋਂ ਵੱਧ ਉਹ ਪਾਣੀ ਵਾਲਾ ਦੇ ਜੀ ਤੁਹਾਨੂੰ, ਪਾਣੀ ਤੁਹਾਡੀ ਸਿਹਤ ਨੂੰ ਨੁਕਸਾਨ ਤਾਂ ਨਹੀਂ ਕਰਦਾ। ਪਰ ਜਿਹੜਾ ਕੈਮੀਕਲ ਵਾਲਾ ਦੁੱਧ ਤੁਸੀਂ ਪਨੀਰ ਦੁੱਧ ਲਈ ਜਾਂਦੇ ਹੋ ਯਾਰ, ਹੈ ਨਾ, ਠੀਕ ਆ, ਉਹਦੇ 'ਚ ਆਪਾਂ ਖੁਦ ਕਸੂਰਵਾਰ ਹਾਂ, ਹੈ ਨਾ। ਚਲੋ ਇਹ ਰੈਕਟ ਤਾਂ ਹੈਗਾ ਕਰਨਾ, ਇਹ ਕਦੇ ਬੰਦ ਤਾਂ ਨਹੀਂ ਹੋ ਸਕਦਾ ਮੇਰੇ ਹਿਸਾਬ ਨਾਲ, ਪਰ ਜੇ ਕਿੱਥੇ ਕੁ ਆਪਾਂ ਸਾਰੇ ਡੇਅਰੀ ਪਸ਼ੂ ਪਾਲਕ, ਡੇਅਰੀ ਵਾਲੇ ਜਿਹੜੇ ਡੇਅਰੀਆਂ ਦਾ ਧੰਦਾ ਕਰਦੇ ਨੇ, ਸਰਕਾਰਾਂ ਦਾ ਖਹਿੜਾ ਛੱਡ ਕੇ ਜਥੇਬੰਦੀਆਂ ਇਸ ਚੀਜ਼ 'ਚ ਆਉਣ, ਹੈ ਨਾ, ਕਿਉਂਕਿ ਕਿਤੇ ਨਾ ਕਿਤੇ ਤਾਂ ਉਹ ਚੀਜ਼ ਆਪਾਂ ਵੀ ਖਾਣੀ, ਚਾਹੇ ਆਪਾਂ ਘਰੇ ਆਪਦੇ ਦੁੱਧ ਪੈਦਾ ਕਰਦੇ ਹਾਂ, ਕਿਤੇ ਨਾ ਕਿਤੇ ਤਾਂ ਚੀਜ਼ ਆਪਾਂ ਵੀ ਮਠਿਆਈ ਲੈ ਕੇ ਤਿੱਥ ਤਿਉਹਾਰ 'ਤੇ ਕਿਤੇ ਖਾਂਦੇ ਹਾਂ। ਕਿਉਂਕਿ ਮੰਨ ਲਓ ਚਾਹੇ ਜਵਾਕਾਂ ਦੇ ਮਾਰੇ ਲਾ ਲਓ ਜਾਂ ਆਪਾਂ ਸਕੀਰੀ 'ਚ ਮਠਿਆਈ ਵਗੈਰਾ ਕਦੇ ਦੇਣੀ ਹੁੰਦੀ ਹੈ, ਤਾਂ ਆਪਾਂ ਉਹ ਚੀਜ਼ਾਂ ਆਪਾਂ ਘਰੇ ਨਹੀਂ ਬਣਾਉਂਦੇ, ਕਿਉਂਕਿ ਆਪਣਾ ਐਂ ਮੰਨਿਆ ਜਾਂਦਾ ਵੀ ਘਰ ਦਾ ਖੋਆ ਦੇ ਕੇ ਯਾਰ ਕੱਢ ਕੇ, ਠੀਕ ਆ। ਤਾਂ ਉੱਥੇ ਆਪਾਂ ਵੀ ਉਹ ਚੀਜ਼ ਆਪਾਂ ਵੀ ਕਦੇ ਆਪਣੇ ਅੰਦਰੋਂ ਕਿਤੇ ਨਾ ਕਿਤੇ ਵਿਆਹਾਂ 'ਚ ਲਾ ਲਓ, ਕਿਤੇ ਨਾ ਕਿਤੇ ਲਾ ਲਓ, ਆਪਣੇ ਅੰਦਰ ਵੀ ਉਹ ਜਾਂਦੀ ਆ। ਪਰ ਆਪਾਂ ਕਹਿੰਦੇ ਵੀ ਕੈਮੀਕਲ ਵਾਲੀ ਚੀਜ਼ ਕਿਉਂ ਜਾਵੇ, ਹੈ ਨਾ, ਕਿਸੇ ਦੇ ਅੰਦਰ। ਜੇ ਆਪਾਂ ਪੰਜਾਬ ਦੀ ਧਰਤੀ ਨਾਲ ਜੁੜੇ ਹੋਏ ਹਾਂ ਤਾਂ ਇੱਥੇ ਸਾਰਾ ਕੁਛ ਪੁਰਾਣਾ ਆਪਾਂ ਨੂੰ ਬਜ਼ੁਰਗਾਂ ਨੇ ਪੈਦਾ ਕਰਨਾ, ਘਿਓ ਬਣਾਉਣਾ, ਲੱਸੀ ਬਣਾਉਣਾ, ਸਾਰਾ ਕੁਛ ਸਿਖਾਇਆ ਵਾ। ਹੁਣ ਆਪਣੇ ਲਾ ਲਓ ਪਿੰਡਾਂ 'ਚ ਲੱਸੀ ਫਰੀ ਦਿੱਤੀ ਜਾਂਦੀ ਹੈ, ਤਾਂ ਉਹੀ ਲੱਸੀ ਸ਼ਹਿਰਾਂ ਦੇ ਵਿੱਚ 40-40 ਰੁਪਏ ਵੇਚੀ ਜਾਂਦੀ ਹੈ, ਨਾਲੇ ਪਾਣੀ ਪਾ ਪਾ ਵੇਚੀ ਜਾਂਦੀ ਹੈ, ਠੀਕ ਆ। ਪਰ ਉਹ ਕਿਸੇ ਕੰਪਨੀ ਦੀ ਲੱਸੀ ਹੁੰਦੀ ਹੈ, ਉੱਥੇ ਆਪਾਂ ਖਰੀਦ ਕੇ ਰਾਜੀ ਆਂਗੇ, ਠੀਕ ਆ, ਵੀ ਇਹ ਫਲਾਨੀ ਕੰਪਨੀ ਦੀ ਲੱਸੀ ਪੀਂਦੇ ਹਾਂ। ਉਹ ਹੁੰਦੀ ਵੀ ਸਾਰੀ 100 ਗ੍ਰਾਮ ਆ ਲੱਸੀ, ਉੱਥੇ ਹੱਸ ਕੇ ਉਹਦੇ 20 ਰੁਪਏ ਦੇ ਦਿੰਦੇ ਹਾਂ, ਠੀਕ ਆ। ਅਤੇ ਜੇ ਆਪਾਂ ਕਿਸੇ ਜ਼ਿਮੀਂਦਾਰ ਤੋਂ ਜਾਂ ਕਿਸੇ ਉਹ ਅਗਲਾ ਕਹਿੰਦਾ ਨੇ ਲੱਸੀ ਦੇ ਰੁਪਈਏ, ਲੱਸੀ ਤਾਂ ਚੱਲ ਵਿਕਦੀ ਨਹੀਂ, ਉਹਦਾ ਦੁੱਧ ਵੀ ਆਪਾਂ ਕਹਿੰਦੇ ਵੀ ਇਹ ਦੁੱਧ ਹੀ ਆ, ਘੱਟ ਲਾ ਲਾ ਤੂੰ, ਐਂ ਲਾ ਲਾ, ਹੈ ਨਾ, ਵੀ ਉੱਥੇ ਥੋੜ੍ਹਾ ਜਿਹਾ ਆਪਾਂ ਵੀ ਕਿਤੇ ਸਸਤੀ ਚੀਜ਼ ਖਾ ਕੇ, ਹੈ ਨਾ, ਠੀਕ ਆ, ਜਾਂ ਮਾੜੀ ਚੀਜ਼ ਖਾ ਕੇ ਆਪਾਂ ਵੀ ਬਰਾਬਰ ਦੇ ਜ਼ਿੰਮੇਵਾਰ ਹੈ ਨਾ। ਜੇ ਆਪਣੇ ਹੁਣ ਲਿੰਕ ਹੋਣ, ਆਪਾਂ ਪਿਓਰ ਦੁੱਧ ਹੀ ਲੈਣਾ, ਚਾਹੇ ਆਪਾਂ ਨੂੰ 100 ਰੁਪਈਏ 150 ਰੁਪਈਏ ਕਿੱਲੋ ਲੈਣਾ ਪੈ ਜੇ, 150 ਵਾਲਾ ਵੀ ਤੁਹਾਨੂੰ 70 ਹੀ ਪਊਗਾ, ਕਿਉਂਕਿ ਜੇ ਤੁਸੀਂ ਨਕਲੀ ਦੁੱਧ ਲਓਗੇ ਜਾਂ ਕਿਸੇ ਕੰਪਨੀ ਦਾ ਦੁੱਧ ਲਓਗੇ, ਉਹ 'ਚੋਂ ਕਰੀਮ ਲਾਹੀ ਹੋਊ, ਸਾਰਾ ਕੁਛ ਜਿਵੇਂ ਵੀ ਸਿਸਟਮ ਹੁੰਦਾ ਚੱਲ ਇਹਨਾਂ ਦਾ, ਉਹ ਤੁਹਾਨੂੰ ਜੇ ਪਿਓਰ ਦੁੱਧ ਲਓਗੇ ਤੁਹਾਨੂੰ 80 ਵੀ ਮਿਲ ਗਿਆ, ਉਹਦੇ 'ਚ ਤੁਸੀਂ ਅੱਧਾ ਪਾਣੀ ਪਾ ਲਓਗੇ, ਤੁਹਾਨੂੰ 5 ਜ਼ੀਰੋ ਵਾਲਾ ਤਾਂ ਵੀ ਰਹਿ ਜਾਊਗਾ, ਤੁਹਾਨੂੰ ਉਹ ਵੀ ਫਿਰ ਵੀ 70 ਹੀ ਰਹੂਗਾ।
ਜਿਹੜੀ ਕੰਪਨੀ ਹੁਣ ਜ਼ਿਮੀਂਦਾਰਾਂ ਤੋਂ ਦੁੱਧ ਕੋਈ ਕੰਪਨੀ ਚੱਕਦੀ ਹੈ ਜਾਂ ਕੋਈ ਸਿਸਟਮ ਚੱਕਦਾ, ਪਿੰਡਾਂ 'ਚੋਂ ਦੁੱਧ ਮੰਗਵਾਉਂਦਾ, ਉਹ ਉਹਨਾਂ ਨੂੰ 70 ਰੁਪਏ ਦਿੰਦਾ ਤਾਂ ਉਹ ਤੁਹਾਨੂੰ ਵੀ 70 75 ਰੁਪਏ ਦੇਈ ਜਾਂਦਾ। ਫਿਰ ਉਹਦੇ 'ਚ ਕੁਛ ਨਾ ਕੁਛ ਤਾਂ ਹੈਗਾ ਹੀ ਆ ਨਾ। ਕੁਛ ਤਾਂ ਬੰਦਾ ਉਹ ਦੁਕਾਨਾਂ ਦੇ ਕਿਰਾਏ, ਆਪਦੀਆਂ ਫੈਕਟਰੀਆਂ ਦੇ ਮੁਲਾਜ਼ਮਾਂ ਦੀ ਤਨਖਾਹ, ਟਰਾਂਸਪੋਰਟ ਦਾ ਖਰਚਾ, ਸਾਰਾ ਕੁਛ ਉਹ ਕਮਾ ਕੇ ਕਿਤੇ ਨਾ ਕਿਤੇ ਦਿੰਦਾ। ਤਾਂ ਉਹ ਚੀਜ਼ਾਂ 'ਚ ਬਰਾਬਰ ਮੰਨ ਲਓ ਕਿਵੇਂ ਭਿੜਨਗੀਆਂ ਉਹ, ਠੀਕ ਆ। ਉਹਦੇ ਨਾਲੋਂ ਪਿੰਡ ਜਿਹੜੇ ਸ਼ਹਿਰਾਂ ਵਾਲੇ ਨੇ, ਉਹ ਸ਼ਹਿਰਾਂ ਵਾਲੇ ਨੌਹਰਾਂ 'ਚੋਂ ਕੋਲੇ ਜਾ ਕੇ ਦੁੱਧ ਕਢਾਉਣ, ਠੀਕ ਆ, ਵੀ ਅਸੀਂ ਭਾਈ ਕੋਲੇ ਆ ਕੇ ਲੈ ਜਾਂਗੇ। ਦੋਧੀ ਨੇ ਕੋਈ ਟਰਸਟਡ ਬੰਦੇ, ਉਹਨਾਂ ਨੂੰ ਕਹਿਣ ਵੀ ਭਾਈ ਜੀ ਕੱਲ੍ਹ ਨੂੰ ਕੋਈ ਇਹਦੇ 'ਚ ਕਮੀ ਪੇਸ਼ੀ ਆ ਗਈ, ਠੀਕ ਆ, ਅਸੀਂ ਤੇਰਾ ਖਹਿੜਾ ਨਹੀਂ ਛੱਡਣਾ, ਸਾਥੋਂ 200 100 ਦੀ ਥਾਂ 'ਤੇ ਜੇ 110 ਲੈ ਲਾ ਦੁੱਧ ਤੇ, ਸਾਨੂੰ ਪਿਓਰ ਦੇ ਕੇ ਜਾਈਂ, ਠੀਕ ਆ। ਹਾਂ, ਤੇਰਾ ਕਦੇ ਦੁੱਧ 'ਚ ਪਾਣੀ ਆ ਗਿਆ, ਤੈਨੂੰ ਕੋਈ ਉਹ ਨਹੀਂ, ਚੱਲ ਥੋੜ੍ਹਾ ਘਣਾ ਚੱਲ ਜੂਗਾ। ਕਦੇ ਘਾਟ ਪੈਂਦੀ ਹੈ ਜਾਂ ਬੱਬਲੀ ਤਾਂ ਸਾਨੂੰ ਤੂੰ ਦੱਸ ਦੀ ਭਾਈ ਮੇਰੇ ਕੋਲ ਦੁੱਧ ਘੱਟ ਗਿਆ, ਅਸੀਂ ਘਾਟਾ ਸਾਰ ਲਾਂਗੇ। ਪਰ ਜੇ ਪਾਣੀ ਦਾ ਕਦੇ ਆ ਜਾਏ ਤਾਂ ਤੈਨੂੰ ਕੋਈ ਛੋਟ ਆ, ਚੱਲ ਤੈਨੂੰ ਮਾਫ ਕਰ ਸਕਦੇ ਹਾਂ, ਪਰ ਜੇ ਉਹ 'ਚ ਕਦੇ ਕੈਮੀਕਲ ਆ ਗਿਆ ਜਾਂ ਨਕਲੀ ਦੁੱਧ ਆ ਗਿਆ, ਭਾਈ ਅਸੀਂ ਕੇਸ ਕਰਾਂਗੇ, ਠੀਕ ਆ, ਕਿਉਂਕਿ ਕਿਸੇ ਦੀ ਜਾਨ ਨਾਲ ਤਾਂ ਨਹੀਂ ਕੋਈ ਪੈਸਾ ਜ਼ਰੂਰੀ ਹੋ ਸਕਦਾ ਯਾਰ। ਬਾਕੀ ਜਿਹੜੇ ਬੰਦੇ ਇਹ ਕੰਮ ਕਰਦੇ ਨੇ ਉਹ ਵੀ, ਉਹਨਾਂ ਨੂੰ ਵੀ ਸਖਤ ਸਜ਼ਾ ਹੋਣੀ ਚਾਹੀਦੀ। ਜਿਹੜੇ ਚੀਜ਼ ਹੁਣ ਦੁੱਧ ਹੀ ਨਕਲੀ ਬਣਾ ਬਣਾ ਵੇਚੀ ਜਾਂਦੇ ਆ, ਚਲੋ ਫੜਿਆ ਗਿਆ, ਮੰਨ ਲਓ ਆਪਾਂ ਕਹਿ ਸਕਦੇ ਹਾਂ ਵੀ ਘੱਟ ਫੈਂਟ ਵਾਲਾ ਦੁੱਧ ਪਾਉਂਦਾ ਸੀ, ਕੋਈ ਗੱਲ ਨਹੀਂ। ਜੇ ਹੁਣ ਉਹ 'ਚ ਦੁੱਧ ਹੈ ਹੀ ਨਹੀਂ, ਪ੍ਰੋਡਕਟ ਹੀ ਉਹ ਹੋਰ ਆ ਜਾਂ ਘਿਓ ਹੈ ਹੀ ਨਹੀਂ, ਕਿ ਉਹਦੀ ਚਰਬੀ ਘੋਲ ਘੋਲ ਦੇਈ ਜਾਂਦਾ, ਤਾਂ ਫਿਰ ਉਹ ਤਾਂ ਇੱਕ ਤਰ੍ਹਾਂ ਦਾ ਤਾਂ ਪਾਪ ਆ, ਤਾਂ ਉਹਦੀ ਸਜ਼ਾ ਦੇ ਹੱਕਦਾਰ ਤਾਂ ਹੈਗੀ। ਪਰ ਇੱਥੇ ਸਾਰਾ ਕੁਛ ਚੱਲ ਜਾਂਦਾ ਯਾਰ, ਹੈ ਨਾ। ਪਰ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਯਾਰ, ਉਹਦੇ 'ਚ ਆਪਾਂ ਖਰੀਦਦਾਰ ਵੀ ਉਨੇ ਹੱਕਦਾਰ ਆ ਜਿੰਨਾ ਮਿਲਾਵਟ ਕਰਨ ਵਾਲਾ ਹੱਕਦਾਰ ਆ, ਠੀਕ ਹੈ। ਚਲੋ ਆਪਾਂ ਨੂੰ ਕਿਸੇ ਬੰਦੇ ਨੇ ਇਹ ਚੀਜ਼ ਦੇ ਨਾਲ ਹਿਸਾਬ ਨਾਲ ਕਿਹਾ ਸੀਗਾ ਵੀ ਐਂ ਕਰਕੇ ਯਾਰ ਆਹ ਚੀਜ਼ 'ਤੇ ਬੋਲਣਾ ਤੁਹਾਡਾ ਬਣਦਾ। ਮੈਂ ਸਾਰੇ ਯੂਟਿਊਬਰਾਂ ਨੂੰ ਵੀ ਕਹਿਣਾ, ਫੇਸਬੁੱਕ ਜਿਹੜੇ ਅਕਾਊਂਟ ਚਲਾਉਂਦੇ ਉਹਨਾਂ ਨੂੰ ਵੀ ਕਹਿਣਾ ਯਾਰ ਇਹ ਨਕਲੀ ਦੁੱਧ ਵਾਲੇ ਪ੍ਰੋਡਕਟ 'ਤੇ ਵੀ ਥੋੜ੍ਹੀਆਂ ਘਣੀਆਂ ਇੱਕ ਦੋ ਵੀਡੀਓ ਪਾਓ ਤਾਂ ਕਿ ਥੋੜ੍ਹੀ ਜਿਹੀ ਅਵੇਅਰਨੈਸ ਆ ਸਕੇ ਅਤੇ ਲੋਕ ਇਸ ਚੀਜ਼ ਤੱਕ ਸੋਚ ਸਕਣ ਵੀ ਆਪਾਂ ਨੂੰ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਹੈ ਨਾ। ਕਿਉਂਕਿ ਜਿਹੜਾ ਆਪਾਂ ਮੰਨਦੇ ਹਾਂ ਵੀ ਇਨਸਾਨ ਰੱਬ ਦਾ ਰੂਪ ਹੈ ਅਤੇ ਰੱਬ ਦੇ ਰੂਪ ਨਾਲ ਆਪਾਂ ਠੱਗੀ ਚੋਰੀ ਕਰਾਂਗੇ ਜਾਂ ਉਹਦੀ ਸਿਹਤ ਨਾਲ ਖੇਡਾਂਗੇ, ਠੀਕ ਆ, ਇਹ ਤਾਂ ਫਿਰ ਇੱਕ ਤਰ੍ਹਾਂ ਦਾ ਪਾਪ ਹੋ ਗਿਆ, ਡਾਕਟਰਾਂ ਦੇ ਢਿੱਡ ਭਰਨ ਵਾਲੀ ਗੱਲ ਹੋ ਗਈ, ਹੈ ਨਾ। ਚਲੋ ਤੁਹਾਡੇ ਵੀ ਜਵਾਕ ਹੋਣਗੇ, ਆਪਾਂ ਵੀ ਜਵਾਕਾਂ ਦੇ ਮਾਰੀ ਇਹ ਕੰਮ ਕਰਦੇ ਹੋਵੋਗੇ ਤੁਸੀਂ, ਹੈ ਨਾ। ਹੋਰ ਕਿਸੇ ਨੇ ਪੈਸਾ ਕਮਾ ਕੇ ਜਾਂ ਠੱਗੀ ਨਾਲ ਕਮਾ ਕੇ ਜਾਂ ਨਕਲੀ ਦੁੱਧ ਜਾਂ ਪਨੀਰ ਤਿਆਰ ਕਰਕੇ ਛਾਤੀ 'ਤੇ ਧਰ ਕੇ ਤਾਂ ਕੋਈ ਲਿਜਾਂਦਾ ਨਹੀਂ। ਤੁਸੀਂ ਆਪਦੇ ਜਵਾਕਾਂ ਬਾਰੇ ਇਹ ਕੰਮ ਕਰਦੇ ਵੀ ਸਾਡੇ ਜਵਾਕਾਂ ਨੂੰ ਹਰ ਸੁੱਖ ਸੁਵਿਧਾ ਚੰਗੀ ਪੜ੍ਹਾਈ ਅਸੀਂ ਦੇ ਸਕੀਏ, ਹੈ ਨਾ। ਪਰ ਉਹਨਾਂ ਬੰਦਿਆਂ ਦੀਆਂ ਬਦਦੁਆਵਾਂ ਜੇ ਤੁਹਾਡੇ ਜਵਾਕਾਂ ਨੂੰ ਲੱਗ ਗਈਆਂ, ਉਹ ਕੱਲ੍ਹ ਨੂੰ ਨਸ਼ੇ 'ਤੇ ਲੱਗ ਗਏ ਜਾਂ ਕੁਛ ਹੋਰ, ਹੈ ਨਾ, ਸਿਸਟਮ ਹੋ ਗਿਆ, ਮੰਨ ਲਓ ਕੋਈ ਜਵਾਕ ਨੂੰ ਕੁਛ ਹੋ ਹੀ ਗਿਆ ਤਾਂ ਉਹ ਪੈਸਾ ਫਿਰ ਉੱਥੇ ਜੇ ਆਪਾਂ ਕਹਿੰਦੇ ਵੀ ਇਹ ਰੱਬ ਦਾ ਭਾਣਾ, ਹੈ ਨਾ। ਤਾਂ ਲੋਕਾਂ ਦੀ ਜ਼ਿੰਦਗੀ, ਜਵਾਕ ਦੀ ਜ਼ਿੰਦਗੀ ਨਾਲ ਕਿਤੇ ਆਪਾਂ ਖਿਲਵਾੜ ਕਰਾਂਗੇ, ਲੋਕਾਂ ਦੀ ਸਿਹਤ ਨਾਲ ਕਿਤੇ ਖਿਲਵਾੜ ਕਰਾਂਗੇ, ਤਾਂ ਉਹਦੇ ਤਾਂ ਆਪਾਂ ਨੂੰ ਨਤੀਜੇ ਫਿਰ ਰੱਬ ਰੂਪ ਦਿਖਾਊਗੀ ਨਾ। ਤਾਂ ਕਿਸੇ ਦੇ ਦਿਲ ਨੂੰ ਠੇਸ ਲੱਗੀ ਹੋਵੇ ਜਾਂ ਆਪਣੀਆਂ ਗੱਲਾਂ ਗਲਤ ਲੱਗੀਆਂ ਹੋਣ ਤਾਂ ਉਹਦੇ ਵਾਸਤੇ ਆਪਾਂ ਮਾਫੀ ਚਾਹੁੰਦੇ ਹਾਂ। ਪਰ ਇਹ ਸੱਚੀ ਮੰਨ ਲਓ ਜਦੋਂ ਖਬਰ ਸੁਣੀ ਵੀ 3000 ਲੀਟਰ ਦੁੱਧ ਨਕਲੀ ਫੜਿਆ ਗਿਆ, ਤਾਂ ਸਹੀ ਗੱਲ ਆ ਵੀ ਸੋਚਣ ਵਾਲੀ ਗੱਲ ਬਣਦੀ ਵੀ 3000 ਲੀਟਰ ਜੇ ਆਪਾਂ ਮੱਝਾਂ ਤੋਂ ਦੁੱਧ ਲੈਣਾ ਹੋਵੇ ਤਾਂ ਕਿੰਨੀਆਂ ਮੱਝਾਂ ਦੀ ਸਾਂਭ ਸੰਭਾਲ, ਕਿੰਨੀ ਮਿਹਨਤ ਲੱਗੂਗੀ। ਤਾਂ ਉਹ ਬੰਦਿਆਂ ਨੂੰ ਤਾਂ ਬਚਣੀਆਂ 10-20 ਰੁਪਏ ਲੀਟਰ ਦੁੱਧ ਮਗਰ। ਮੰਨ ਲਓ ਇੱਕ ਮੱਝ 10 ਲੀਟਰ ਦੁੱਧ ਦਿੰਦੀ ਹੈ ਤਾਂ 10 ਮੱਝਾਂ 100 ਲੀਟਰ ਦੁੱਧ ਦੇਣਗੀਆਂ, ਤਾਂ ਕਿੰਨੀਆਂ ਮੱਝਾਂ 3000 ਲੀਟਰ ਦੁੱਧ ਦੇਣਗੀਆਂ, ਤਾਂ ਉਹਦੀ ਤਾਂ ਕਿੰਨੀ ਮਿਹਨਤ, ਸਾਰੇ ਟੱਬਰ ਦੀ ਭੂਤ ਲਈ ਗੋਹੇ ਨਾਲ ਗੋਹਾ ਹੋਊਗਾ। ਤਾਂ ਉਹਨੂੰ ਤਾਂ ਫੇਰ ਮੰਨ ਲਓ ਜੇ ਲੱਖ ਦਾ ਦੁੱਧ ਵੇਚੂਗਾ ਤਾਂ ਉਹਨੂੰ 10-20 ਹਜ਼ਾਰ ਰੁਪਏ ਬਚੂਗਾ। ਤੇ ਇੱਕ ਬੰਦੇ ਨੇ ਸਾਰਾ ਪਾ ਕੇ 2-4 ਹਜ਼ਾਰ ਦਾ ਕੈਮੀਕਲ, ਕੈਮੀਕਲ ਹੁੰਦਾ ਹੀ ਇੰਨੇ ਕੁ ਦਾ, ਤਾਂ ਉਹ ਬੰਦਾ 3-3 ਹਜ਼ਾਰ ਰੁਪਏ, 1000 ਦੁੱਧ ਲੀਟਰ ਵੇਚੀ ਜਾਂਦਾ, 1000 ਲੀਟਰ, 100 ਲੀਟਰ, ਚੱਲ ਜਿੰਨਾ ਵੀ ਬੰਦਾ ਵੇਚਦਾ। ਵੀ ਫਿਰ ਤਾਂ ਵੀ ਸਾਰੇ ਬੰਦੇ ਇਸ ਕੰਮ ਤੇ, ਦੂਜੇ ਬੰਦੇ ਵੀ ਇਸ ਕੰਮ 'ਚ ਆਉਣਗੇ ਵੀ ਆਪਾਂ ਡੰਗਰਾਂ ਤੋਂ ਖੁਰ ਕਿਉਂ ਬਣਾਉਣੇ, ਆਪਾਂ ਨਕਲੀ ਤਿਆਰ ਕਰ ਲਓ। ਜਦੋਂ ਨਕਲੀ ਚੀਜ਼ ਵਿਕਦੀ ਹੈ, ਕੋਈ ਪੁੱਛਦੇ ਨਹੀਂ ਇੱਥੇ ਰਾਜਾ ਬਾਬੂ ਨੇ। ਚਲੋ ਐਕਸ਼ਨ ਲਿਆ ਗਿਆ, ਬਹੁਤ ਵਧੀਆ, ਤਾਂ ਕੁਛ ਤਾਂ ਡਰਦੇ ਹੀ ਹਟ ਜਾਂਦੇ ਹੁੰਦੇ ਆ। ਤਾਂ ਬਾਕੀ ਜਿਹੜੇ ਕਿਸਾਨ ਭਰਾ, ਠੀਕ ਆ, ਦੁੱਧ ਲੈਂਦੇ ਆ ਜਾਂ ਮੰਨ ਲਓ ਕੰਜ਼ਿਊਮਰ ਦੁੱਧ ਲੈਂਦੇ ਆ, ਉਹ ਦੁੱਧ ਇਸ ਤਰ੍ਹਾਂ ਨਾਲ ਲੈਣ। ਜਿਹੜੇ ਬੰਦੇ ਇਹ ਗਲਤ ਕੰਮ ਕਰਦੇ ਪਲੀਜ਼ ਉਹਨਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ ਹੈ ਨਾ। ਉਹਨਾਂ ਨੂੰ ਵੀ ਇੱਕ ਤਰ੍ਹਾਂ ਦੀ ਇੱਕ ਰਿਕੁਐਸਟ ਲਾ ਲਓ, ਵਾਰਨਿੰਗ ਲਾ ਲਓ, ਕੁਛ ਵੀ ਲਾ ਲਓ ਵੀ ਯਾਰ ਇਹ ਚੀਜ਼ਾਂ ਦੇ ਨਤੀਜੇ ਗਲਤ ਹੁੰਦੇ ਆ ਨਾ, ਵੀ ਕਦੇ ਨਾ ਕਦੇ ਬੰਦਾ ਫਸਦੇ ਆ ਤਾਂ ਉਹਨੂੰ ਕਿੰਨੀਆਂ ਲਾਹਨਤਾਂ ਪੈਂਦੀਆਂ ਨੇ, ਕਿੰਨਾ ਉਹਦੇ ਪਰਿਵਾਰ ਨੂੰ, ਠੀਕ ਆ, ਜਵਾਕਾਂ 'ਤੇ ਵੀ ਉਹਨਾਂ ਦਾ ਇਹ ਚੀਜ਼ਾਂ ਦਾ ਹੁੰਦਾ ਵੀ ਕੱਲ੍ਹ ਨੂੰ ਯਾਰ ਜਵਾਕ ਕਿਹੜਾ ਵੀ ਚੰਗੇ ਹੀ ਨਿਕਲਣੇ ਆ। ਪਰ ਘੱਟੋ ਘੱਟ ਕਿਸਾਨ ਭਰਾਵਾਂ ਨੂੰ ਅਤੇ ਕੰਜ਼ਿਊਮਰਾਂ ਨੂੰ ਜੁੜਨ ਦੀ ਲੋੜ ਆ ਵੀ ਗਲਤ ਜਿਹੜਾ ਕੰਮ ਹੋ ਰਿਹਾ, ਕਿਤੇ ਨਕਲੀ ਦੁੱਧ ਬਣ ਰਿਹਾ, ਉਹਦੇ ਖਿਲਾਫ ਆਵਾਜ਼ ਉਠਾਓ। ਜੇ ਤੁਸੀਂ ਕਿਤੇ ਦੇਖਦੇ ਹੋ, ਉਹਦੀਆਂ ਵੀਡੀਓ ਵਾਇਰਲ ਕਰੋ, ਠੀਕ ਆ। ਤਾਂ ਦੁੱਧ ਚਾਹੇ 70 ਵਾਲਾ 80 ਰੁਪਏ, 90 ਰੁਪਏ, 100 ਰੁਪਏ ਲੈ ਲਓ, ਠੀਕ ਆ, ਘੱਟ ਲੈ ਲਓ, ਜੇ ਲੀਟਰ ਲੈਣਾ ਤਾਂ ਅੱਧਾ ਲੀਟਰ ਲੈ ਲਓ, ਪਰ ਦੁੱਧ ਸਿੱਧਾ ਕਿਸਾਨ ਤੋਂ, ਟਰਸਟਡ ਬੰਦੇ ਤੋਂ ਲੈਣ ਦੀ ਕੋਸ਼ਿਸ਼ ਕਰੋ। 100 ਰੁਪਏ ਦੁੱਧ ਲੈ ਲਓ ਯਾਰ, ਉਹਦੇ 'ਚ ਪਾਣੀ ਪਾ ਕੇ ਪੀ ਲਓ, ਤੁਹਾਡੇ ਨਹੀਂ ਪਿਓਰ ਪਚਦਾ ਤਾਂ ਸਿੱਧੀ ਜਿਹੀ ਗੱਲ ਆ, ਤੁਹਾਨੂੰ 50 ਰੁਪਏ ਰਹਿ ਜੂ। ਪਰ ਜੇ ਸਸਤੇ ਦੇ ਚੱਕਰ 'ਚ ਨਕਲੀ ਦੁੱਧ ਪਨੀਰ ਖਾਣਾ ਤਾਂ ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਇੱਕ ਪਾਸੇ ਤਾਂ ਤੁਸੀਂ 20-30 ਰੁਪਏ ਇੱਕ ਦਿਨ ਦੇ ਬਚਾ ਰਹੇ ਹੋ, ਅਤੇ ਜੇ ਤੁਹਾਨੂੰ ਹਸਪਤਾਲਾਂ 'ਚ ਜਾਣਾ ਪੈ ਜੇ, ਉੱਥੇ 10-20 ਲੱਖ ਤੋਂ ਬਿਨਾਂ ਖਹਿੜਾ ਛੁੱਟਦਾ ਨਹੀਂ, ਅਤੇ ਜਿਹੜੇ ਬੰਦੇ ਦੀ ਸਿਹਤ ਜਾਂਦੀ ਹੈ ਤਾਂ ਉਹ ਜਾਂਦੀ ਹੈ। ਤਾਂ ਅੱਜ ਦੀ ਵੀਡੀਓ ਕਾਫੀ ਲੰਮੀ ਹੋ ਗਈ, ਬਸ ਆਪਣਾ ਇਹੀ ਸੀਗਾ ਵੀ ਯਾਰ ਨਕਲੀ ਚੀਜ਼ਾਂ ਤੋਂ ਗੁਰੇਜ਼ ਕਰੋ, ਠੀਕ ਆ, ਅਤੇ ਪੈਸੇ ਦੇ ਕੇ ਉਹਦੀ ਮੰਨ ਲਓ ਉਹਦੀ ਕੀਮਤ ਚੁਕਾਉਣ ਦੀ ਕੋਸ਼ਿਸ਼ ਕਰਿਆ ਕਰੋ, ਤਾਂ ਤੁਹਾਨੂੰ ਚੀਜ਼ ਪਿਓਰ ਵੀ ਮਿਲੂਗੀ, ਸਭ ਕੁਛ ਪਿਓਰ ਮਿਲੂ ਇੱਥੇ। ਔਰਗੈਨਿਕ ਲੈ ਲਓ, ਪਿਓਰ ਲੈ ਲਓ, ਹੈ ਨਾ, ਸਭ ਕੁਛ ਮਿਲ ਜੂਗਾ। ਧੰਨਵਾਦ ਸਾਰਿਆਂ ਦਾ। ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਕਮੈਂਟ ਤੇ ਸ਼ੇਅਰ ਕਰੋ।